ਇਹ ਤੇ ਬੜੀ ਦੂਰੋਂ ਰਿਪੋਰਟ ਆਈ, ਇਹ ਤੇ ਬੰਬੇ ਸ਼ੋਅ ਕਰਨ ਦਿਆ। ਅੱਛਾ, ਤਾਂ ਹੀ ਕਹਿੰਦੇ ਸੀ ਕਿ ਰਿਪੋਰਟ ਨੂੰ ਟਾਈਮ ਲੱਗਣਾ ਏ। ਵਧੀਆ ਲੈਬੋਰਟਰੀ ਹੋਣੀ ਹੈ, ਇਹਦੇ ਵਿੱਚ ਤੇ ਸਾਰਾ ਕੁਛ ਹੀ ਕਲੀਅਰ ਕੱਟ ਆ ਜਾਣਾ ਹੈ। ਕਿੱਦਾਂ ਬੈਠੀਆਂ ਵਿਹਲੀਆਂ ਚੁਗਲੀਆਂ ਕਰਨ ਨੂੰ, ਹੋਰ ਤੇ ਇਹਨਾਂ ਨੂੰ ਸਾਰਾ ਦਿਨ ਕੰਮ ਹੀ ਨਹੀਂ ਕੋਈ। ਆਹ ਨਾ ਵਧੀਆ ਚੀਜ਼ ਮੇਰੇ ਹੱਥ ਆਈ ਹੈ, ਇਹਨਾਂ ਨੇ ਜੀਵਨ ਦੇ ਮਗਰ ਲੱਗ ਕੇ ਮੇਰੀ ਰਿਪੋਰਟ ਗਈ ਹੁਣ। ਚਲੋ ਜੀ, ਨਹੀਂ ਤੇ ਮੈਨੂੰ ਨਾ ਟੈਨਸ਼ਨ ਹੀ ਪਈ ਰਹਿਣੀ ਸੀ, ਹਾਏ ਹਾਏ ਇਹਨਾਂ ਨੂੰ ਪਤਾ ਹੀ ਨਾ ਲੱਗ ਜੇ ਕਿਤੇ। ਹੁਣ ਨਾ ਮੇਰੀ ਨਾ ਅੱਧੀ ਟੈਨਸ਼ਨ ਖਤਮ ਹੋ ਗਈ ਆ, ਹੁਣ ਨਹੀਂ ਮੈਨੂੰ।
ਭੈਣ ਜੀ, ਕਿੰਨੇ ਦਿਨ ਹੋ ਗਏ ਆ, ਹੁਣ ਤੇ ਰਿਪੋਰਟ ਆ ਜਾਣੀ ਚਾਹੀਦੀ। ਮੈਨੂੰ ਇਹ ਹੀ ਰਿਪੋਰਟ ਆ ਜਾਂਦੀ ਨਾ, ਫਿਕਰ ਜਿਹਾ ਮੁੱਕ ਜਾਂਦਾ ਵਾ, ਉਦਾਂ ਮੇਰਾ ਧਿਆਨ ਉੱਥੇ ਹੀ ਰਹਿੰਦਾ।
ਤੇ ਮੇਰੇ ਭਰਾ ਨੂੰ ਫੋਨ ਕੀਤਾ, ਮੇਰੇ ਭਰਾ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ। ਨਹੀਂ ਲੈ ਕੇ ਜਾਣਾ ਨਾ ਤੇ ਚੁੱਪ ਕਰਕੇ ਬੈਠੇ ਰਹੋ। ਇਹਨਾਂ ਦੇ ਜਿਹੜੇ ਘਰ ਦੇ ਕੰਮ ਹੈ ਨਾ ਉਹੀ।
ਮੈਂ ਕਿਹਾ ਕੀ ਕਰਨਾ ਫਿਰ ਹੁਣ, ਤੁਸੀਂ ਹਸਪਤਾਲਾਂ 'ਚ ਵੀ ਲੈ ਗਏ, ਸਾਰੇ ਕੰਮ ਕਰ ਲਏ, ਹੁਣ ਹੋਰ ਕੀ ਕਰਨਾ?
ਇਹ ਤੋਂ ਵੱਧ ਕੀ ਕਰ ਸਕਦਾ ਬੰਦਾ?
ਹਾਂ।
ਮੈਂ ਤਾਂ ਬੜੇ ਚਿਰ ਦੀ ਡੀਕਣ ਡਈ ਸੀ, ਮੈਂ ਕਿਹਾ ਭੂਆ ਚੰਗੀ ਗਈ।
ਇੱਕ ਤੇ ਨਾ ਇਹ ਵਿਹੜਾ ਇੰਨਾ, ਨਾ ਕਿਤੇ ਝਾੜੂ ਲੱਗਦਾ ਨਾ ਕੁਛ, ਅੰਦਰ ਵੜ ਕੇ ਨਾ ਬੈਠੀਆਂ ਚੁਗਲੀਆਂ ਕਰਨ ਨੂੰ ਤੇ ਬੜੀਆਂ ਸ਼ੇਰ ਐ, ਤੇ ਇਹ ਨਹੀਂ ਕਿ ਬਾਹਰ ਆਣ ਕੇ ਕੋਈ ਕੰਮ ਹੀ ਕਰ ਲਈਏ। ਸਾਰਾ ਖਲਾਰਾ ਉਦਾਂ ਹੀ ਬਾਹਰ ਪਿਆ, ਦੱਸ ਬਾਹਰ ਕਿਸੇ ਨੇ ਬਹਿਣਾ ਨਹੀਂ ਹੈ? ਜੇ ਕੋਈ ਆ ਜਾਏ ਤੇ ਇਹਨਾਂ ਨੂੰ ਕੀ ਕਵੇ? ਹੈਂ, ਇਹ ਕੌਣ ਖੜਕਾਉਣ ਡਿਆ ਬੂਹਾ? ਹੈਂ, ਆਹ ਕੌਣ ਆ ਗਿਆ? ਕੌਣ ਖੜਕਾਈ ਜਾਣ ਡਿਆ ਬੂਹਾ? ਹੈਂ, ਆਹ ਕੀ ਸੁੱਟਤਾ? ਸੁਖਜਿੰਦਰ ਸਿੰਘ। ਓਹੋ, ਇਹ ਤੇ ਭਾਜੀ ਦੀ ਰਿਪੋਰਟ ਲੱਗਦੀ ਆ। ਇਹ ਤੇ ਬੜੀ ਦੂਰੋਂ ਰਿਪੋਰਟ ਆਈ, ਇਹ ਤੇ ਬੰਬੇ ਸ਼ੋਅ ਕਰਨ ਦਿਆ। ਅੱਛਾ, ਤਾਂ ਹੀ ਕਹਿੰਦੇ ਸੀ ਕਿ ਰਿਪੋਰਟ ਨੂੰ ਟਾਈਮ ਲੱਗਣਾ ਏ। ਵਧੀਆ ਲੈਬੋਰਟਰੀ ਹੋਣੀ ਹੈ, ਇਹਦੇ ਵਿੱਚ ਤੇ ਸਾਰਾ ਕੁਛ ਹੀ ਕਲੀਅਰ ਕੱਟ ਆ ਜਾਣਾ ਹੈ। ਕੋਈ ਨਹੀਂ, ਇਹਨੂੰ ਮੈਂ ਨਾ ਖੁੰਝੇ ਲਾਨੀ ਆ। ਇਹ ਅੰਦਰ ਹੀ ਬੈਠੇ ਆ, ਪਰ ਇਹਦਾ ਨਾ ਕੋਈ ਨਾ ਕੋਈ ਕੰਮ ਕਰਨਾ ਹੀ ਪੈਣਾ ਮੈਨੂੰ। ਕਿੱਦਾਂ ਬੈਠੀਆਂ ਵਿਹਲੀਆਂ ਚੁਗਲੀਆਂ ਕਰਨ ਨੂੰ, ਹੋਰ ਤੇ ਇਹਨਾਂ ਨੂੰ ਸਾਰਾ ਦਿਨ ਕੰਮ ਹੀ ਨਹੀਂ ਕੋਈ। ਆਹ ਨਾ ਵਧੀਆ ਚੀਜ਼ ਮੇਰੇ ਹੱਥ ਆਈ ਹੈ। ਇਹਨਾਂ ਨੇ ਜੀਵਨ ਦੇ ਮਗਰ ਲੱਗ ਕੇ ਮੇਰੀ ਬੇਇੱਜ਼ਤੀ ਕੀਤੀ ਸੀ ਨਾ, ਹੁਣ ਤੇ ਨਾ ਮੈਂ ਬਦਲਾ ਹੀ ਲਿਆ। ਇਹਨੂੰ ਮੈਂ ਲਾਨੀ ਆ ਅੱਗ। ਤੁਸੀਂ ਵੀ ਰਿਪੋਰਟ ਨਾ ਉਡੀਕੋਗੇ ਕਿ ਕਿੱਦਣ ਆਉਂਦੀ ਹੈ। ਮੈਂ ਨਾ ਹੁਣ ਇਹ ਕੰਮ ਕਰ ਹੀ ਦੇਵਾਂ ਤੇ ਚੰਗੀ ਗੱਲ ਹੈ, ਹਜੇ ਤੇ ਇਹਨਾਂ ਦੀਆਂ ਚੁਗਲੀਆਂ ਸ਼ੁਰੂ ਹੋਈਆਂ, ਕੀ ਪਤਾ ਕਿੰਨੀ ਦੇਰ ਕਰਨੀਆਂ। ਹੈ ਨਾ, ਡਸਟਬਿਨ ਦੇ ਬਹਾਨੇ ਨਾ ਇਹਨੂੰ ਅੱਗ ਲਾਨੀ, ਨਾਲੇ ਸਾਰੇ ਨੂੰ ਲਾ ਦੇਣੀ ਤੇ ਵਿੱਚ ਇਹ ਵੀ। ਇੱਦਾਂ ਤੇ ਇਹਨਾਂ ਨੂੰ ਕਿੱਥੇ ਮੈਂ ਅੱਗ ਲਾਉਂਦੀ ਰਹੂੰਗੀ ਇਕੱਲੀ। ਇਹ ਅੰਦਰ ਹੀ ਹੈ, ਕੋਈ ਨਾ ਮੈਨੂੰ ਵੇਖ ਹੀ ਨਾ ਲਵੇ। ਇਹ ਕੰਮ ਪਹਿਲੇ ਕਰਾਂ, ਇਹ ਜ਼ਰੂਰੀ ਕੰਮ ਹੈ। ਇਹ ਤਾਂ ਵਧੀਆ ਚੀਜ਼ ਮੇਰੇ ਹੱਥ ਲੱਗੀ, ਆਹ ਵਧੀਆ ਚੀਜ਼ ਹੈ। ਇਹਨਾਂ ਨੇ ਨਾ ਮੈਨੂੰ ਬੜਾ ਹੀ ਦੁਖੀ ਕੀਤਾ। ਹੁਣ ਨਾ ਆਹ ਚੀਜ਼ ਤੇ ਜ਼ਰੂਰੀ ਆ। ਲੈ ਫੜ, ਮੇਰਾ ਹੋ ਗਿਆ ਕੰਮ। ਹੁਣ ਨਾ ਮੈਨੂੰ ਕੋਈ ਟੈਨਸ਼ਨ ਨਹੀਂ। ਹੁਣ ਨਾ ਇਹ ਜਿੱਦਾਂ ਮਰਜ਼ੀ ਰਿਪੋਰਟ ਟਿਕਣ, ਕੋਈ ਟੈਨਸ਼ਨ ਨਹੀਂ ਕੋਈ ਹੁਣ।
ਲੈ, ਆਹ ਕੰਮ ਹੋ ਗਿਆ ਵਧੀਆ, ਰਿਪੋਰਟ ਗਈ ਹੁਣ। ਚਲੋ ਜੀ, ਨਹੀਂ ਤੇ ਮੈਨੂੰ ਨਾ ਟੈਨਸ਼ਨ ਹੀ ਪਈ ਰਹਿਣੀ ਸੀ, ਹਾਏ ਹਾਏ ਇਹਨਾਂ ਨੂੰ ਪਤਾ ਹੀ ਨਾ ਲੱਗ ਜੇ ਕਿਤੇ। ਹੁਣ ਨਾ ਮੇਰੀ ਨਾ ਅੱਧੀ ਟੈਨਸ਼ਨ ਖਤਮ ਹੋ ਗਈ ਆ, ਹੁਣ ਨਹੀਂ ਮੈਨੂੰ ਕੋਈ ਟੈਨਸ਼ਨ। ਹੁਣ ਇਹਨਾਂ ਨੇ ਜੋ ਕਰਨਾ ਨਾ ਕਰ ਲੈਣ। ਆ ਜੀਵਨ ਜਿਹੜੀ ਆਈ ਹੈ ਨਾ, ਇਹਦੇ ਜਿਹੜੇ ਚਾਲੇ ਸੀ ਨਾ, ਇਹ ਤੇ ਮੈਂ ਕਾਮਯਾਬ ਹੀ ਨਹੀਂ ਹੋਣ ਦਿੱਤੇ। ਇਹਦਾ ਪਲਾਨ ਕੈਂਸਲ ਕਰਾ। ਚਲੋ।
ਭੈਣ ਜੀ, ਕਿੰਨੇ ਦਿਨ ਹੋ ਗਏ ਆ, ਹੁਣ ਤੇ ਰਿਪੋਰਟ ਆ ਜਾਣੀ ਚਾਹੀਦੀ। ਮੈਨੂੰ ਇਹ ਹੀ ਰਿਪੋਰਟ ਆ ਜਾਂਦੀ ਨਾ, ਫਿਕਰ ਜਿਹਾ ਮੁੱਕ ਜਾਂਦਾ ਵਾ। ਉਦਾਂ ਮੇਰਾ ਧਿਆਨ ਉੱਥੇ ਹੀ ਰਹਿੰਦਾ, ਪਤਾ ਨਹੀਂ ਰਿਪੋਰਟ ਵਿੱਚ ਕੀ ਆਉਣਾ ਵਾ।
ਚੱਲ ਕੋਈ ਗੱਲ ਨਹੀਂ ਭਾਬੀ, ਤੂੰ ਫਿਕਰ ਕਾਹਨੂੰ ਕਰਨੀ ਆ, ਹੈਂ? ਤੈਨੂੰ ਪਤਾ ਹੀ ਆ ਨਾ ਵੀ ਡਾਕਟਰ ਬੜੀ ਦੂਰ ਵਾ, ਉਹ ਕਹਿੰਦਾ ਸੀ ਮੈਂ ਪੋਸਟ ਕਰਵਾ ਦੂੰਗਾ। ਤੇ ਕੋਈ ਨਹੀਂ, ਬਸ ਅੱਜ ਅਬਲ ਤੇ ਅੱਜ ਆ ਹੀ ਜਾਣੀ ਆ, ਜੇ ਅੱਜ ਨਾ ਆਈ ਤੇ ਕੱਲ ਆ ਜਾਊਗੀ। ਤੇ ਕੋਈ ਨਹੀਂ, ਟੈਨਸ਼ਨ ਕੱਲ ਹੀ ਲੈਂਦੇ ਜੇ। ਉਦੋਂ ਦਾ ਵੀਰ ਨੂੰ ਫਰਕ ਵਾ ਨਾ ਹੁਣ?
ਫਰਕ ਤੇ ਹੈਗਾ ਵਾ।
ਆਹੋ।
ਮੇਰਾ ਇਰਾਦਾ ਤੇ ਇਹ ਬਣ ਡਿਆ ਵਾ, ਕੋਲ ਲੈਬੋਰਟਰੀ ਦੇ ਨੰਬਰ ਹੁੰਦੇ ਆ।
ਆਹੋ।
ਨਹੀਂ ਤੇ ਤੁਸੀਂ ਡਾਕਟਰ ਨੂੰ ਫੋਨ ਕਰਿਓ ਹਾਂ ਵੀ ਪਤਾ ਕਰੋ ਵੀ ਰਿਪੋਰਟ ਉੱਥੋਂ ਆਈ ਆ ਕਿ ਨਹੀਂ ਆਈ।
ਚੱਲ ਕੋਈ ਨਹੀਂ, ਸ਼ਾਮਾਂ ਤੱਕ ਉਡੀਕ ਲੈਨੇ ਆ, ਜੇ ਨਾ ਆਊਗੀ ਤੇ ਫਿਰ ਮੈਂ ਫੋਨ ਕਰ ਦੂੰਗੀ।
ਆਹੋ, ਚੱਲ ਇਹ ਆ ਨਾ, ਪਤਾ ਤੇ ਲੱਗ ਜੇ, ਫਿਰ ਦਵਾਈ ਉਸ ਹਿਸਾਬ ਨਾਲ ਚੱਲੂਗੀ ਇਹਨਾਂ ਦੀ।
ਆਹੋ, ਨਹੀਂ ਡਾਕਟਰ ਨੇ ਕਿਹਾ ਵਾ, ਆਂਦਾ ਰਿਪੋਰਟ ਵੇਖ ਕੇ ਤੇ ਫਿਰ ਦੁਬਾਰਾ ਬਦਲ ਕੇ ਦਵਾਈ ਦੇਵਾਂਗੇ। ਕੋਈ ਨਹੀਂ, ਟੈਨਸ਼ਨ ਨਹੀਂ ਲੈਣੀ ਕਿਸੇ ਦੀ, ਸਭ ਕੁਝ ਠੀਕ ਹੋ ਜਾਣਾ ਵਾ, ਹੈਂ। ਤੇ ਭੂਆ ਨੀ ਡਈ?
ਭੂਆ ਨੇ ਕੀ ਆ, ਤਾਈ ਨਹੀਂ ਲਾਗੇ ਠੀਕ।
ਅੱਛਾ।
ਉਹਦਾ ਜ਼ਿਆਦਾ ਹੀ ਕੰਮ ਜਿਹਾ ਖਰਾਬ ਸੀ ਤੇ ਕਹਿਣ ਡਈ ਸੀ ਮੈਂ ਜਾ ਕੇ ਤੇ ਪਤਾ ਲੈ ਆਵਾਂ।
ਅੱਛਾ ਅੱਛਾ।
ਆਪ ਆਂਦੀ ਝੱਟ ਆ ਜਾਂਦੀ ਹੁੰਦੀ ਸੀ ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਥੇ ਵੀ ਤੁਸੀਂ ਬਹਿਣਾ ਹੀ ਆ, ਜਾਓ ਜਾ ਕੇ ਤੇ ਲੈ ਆਓ ਪਤਾ।
ਅੱਛਾ।
ਫੇਰ ਵੀ ਜਿੱਥੇ ਕਿਤੇ ਦੁੱਖ ਸੁੱਖ ਤੇ ਜਾਣਾ, ਇਹਨਾਂ ਇਕੱਠੀਆਂ ਜਾਣਾ। ਤੇ ਮੈਂ ਵੀ ਨਹੀਂ ਡੱਕਦੀ ਵੀ ਚੱਲ ਕੋਈ ਗੱਲ ਨਹੀਂ।
ਚੱਲ ਚੰਗਾ ਹੋ ਗਿਆ, ਮੈਂ ਨਹਾਉਂਦੀ ਹੋਣੀ ਉਦੋਂ ਫਿਰ, ਮੈਨੂੰ ਤਾਂ ਨਹੀਂ ਪਤਾ ਲੱਗਾ।
ਤੁਸੀਂ ਨਹਾਉਣ ਡਏ ਸੀ ਨਾ, ਤੇ ਉਹ ਰੋਟੀ ਖਾ ਕੇ ਤਾਂ ਆਂਦੇ ਮੈਂ ਨਾ ਲੈ ਆਵਾਂ ਪਤਾ, ਤੇ ਮੁੜ ਕੇ ਛੇਤੀ ਆ ਜਾਊਂਗੀ।
ਅੱਛਾ।
ਅਜੇ ਤੱਕ ਆਈ ਨੀ, ਉੱਥੇ ਬੀਬੀ ਭੈਣ ਕੋਈ ਹੋਰ ਆ ਗਈ ਹੋਣੀ ਆ।
ਚੱਲ ਕੋਈ ਗੱਲ ਨਹੀਂ, ਫਿਰ ਕੀ, ਭੂਆ ਨੇ ਕੀ ਕਰਨਾ ਵਿਚਾਰੀ ਨੇ।
ਨਹੀਂ ਨਹੀਂ, ਕੰਮ ਤੇ ਨਹੀਂ ਕੋਈ ਕਰਨਾ ਹੁੰਦਾ।
ਭਾਬੀ, ਆ ਚਾਹ ਬੜੀ ਛੋਲੀ ਫਿਰਨ ਡਈ ਆ, ਹੈਂ?
ਪਤਾ ਨਹੀਂ ਆ।
ਡਸਟਬਿਨ ਵੀ ਲੈ ਗਈ ਆ।
ਆਹੋ, ਅੱਗ ਲਾ ਕੇ ਤੇ ਅੰਦਰ ਵੀ ਆ ਗਈ ਆ, ਪਤਾ ਨਹੀਂ ਕੀ ਕਰਦੀ ਫਿਰਨ ਡਈ ਆ।
ਮੈਂ ਅੱਗੇ ਜਾਂਦੀ ਵੇਖੀ ਆ ਨਾ।
ਅੱਛਾ।
ਤੇ ਹੁਣ ਫੇਰ ਆ ਗਈ ਵਾਪਸ ਲੈ ਕੇ, ਤੇ ਮੈਨੂੰ ਸਮਝ ਨਹੀਂ ਆਉਣ ਡਈ, ਅੱਜ ਏਡੀ ਛੋਲੀ ਕਿਉਂ ਹੋਈ ਆ, ਇਹਦਾ ਧਿਆਨ ਰੱਖਿਆ ਕਰ।
ਧਿਆਨ ਤੇ ਭੈਣ ਜੀ ਮੈਂ ਬੜਾ ਰੱਖਦੀ ਆ, ਤੁਸੀਂ ਵੀ ਸਿਆਣੇ ਦੇ, ਬੰਦੇ ਦਾ ਧਿਆਨ ਕਿੱਥੇ ਰੱਖਿਆ ਜਾਂਦਾ ਵਾ? ਜਿਨ੍ਹਾਂ ਨੂੰ ਆਦਤਾਂ ਪਈਆਂ ਹੋਣ, ਉਹ ਤਾਂ ਹੱਥਾਂ ਪੈਰਾਂ ਨਾਲ ਇਹੋ ਜਿਹਾ ਕੰਮ ਕਰ ਜਾਂਦੇ ਆ।
ਪਰ ਨਾ ਮੈਨੂੰ ਮਾਸਾ ਨਹੀਂ ਚੰਗੀ ਲੱਗਦੀ, ਮੈਨੂੰ ਤੇ ਇਹਦੀ ਕਰਤੂਤ ਮਾੜੀ ਲੱਗਦੀ ਆ।
ਭੈਣ ਜੀ, ਸੱਚ ਪੁੱਛੋ ਨਾ, ਲੱਗਦਾ ਤੇ ਮੈਨੂੰ ਵੀ ਏਦਾਂ ਵਾ। ਮੈਂ ਨਾ ਕਿਸੇ ਨਾਲ ਗੱਲ ਨਹੀਂ ਕਰਦੀ, ਜੇ ਤੁਹਾਡੇ ਭਰਾ ਨਾਲ ਗੱਲ ਕਰਦੀ ਮੇਰੇ ਸਿਰ ਤੇ ਵਾਲਾਂ ਨੂੰ ਪੈਂਦਾ ਵਾ ਵੀ ਉਹਨੇ ਮੈਨੂੰ ਕੀ ਪਾ ਦੇਣਾ। ਪਰ ਮੈਨੂੰ ਨਾ 100% ਲੱਗਦਾ ਵੀ ਇਹਦਾ ਕਸੂਰ ਵਾ। ਹੁਣ ਮੈਂ ਰਸੋਈ ਦੇ ਵਿੱਚ ਇਹਦਾ ਪੂਰਾ ਧਿਆਨ ਰੱਖਣਾ, ਨਿਗਰਾਨੀ ਰੱਖਣੀ ਵੀ ਇਹ ਕਰਦੀ ਕੀ ਫਿਰਦੀ ਆ।
ਇਹਦਾ ਧਿਆਨ ਰੱਖੇਂਗੀ ਤੇ ਚੰਗੀ ਰਹਿ ਜਾਏਂਗੀ। ਇਹਦੀ ਨੀਤ ਨਹੀਂ ਓ ਚੰਗੀ, ਕੀ ਪਤਾ ਇਹਦੇ ਢਿੱਡ ਵਿੱਚ ਕੀ ਪਾਪ ਵਾ, ਹੈਂ, ਜਿਹੜੀ ਗਾਂਹ ਹੋ ਹੋ ਕੇ ਆਪ ਰੋਟੀਆਂ ਫੜਾਉਂਦੀ ਸੀਗੀ। ਨਹੀਂ ਤੇ ਇਦਾਂ ਕੋਈ ਕਰਦਾ ਵੇਖਿਆ ਅਜੇ ਤੱਕ?
ਇਹੋ ਤੇ ਭੈਣ ਜੀ ਮੈਨੂੰ ਡਰ ਵਾ, ਇਹ ਤੇ ਰਸੋਈ 'ਚ ਨਾ ਵੜੇ। ਹੁਣ ਅੱਗੇ ਪਿੱਛੇ ਫਿਰਦੀ ਆ, ਦਵਾਈ ਵੀ ਆਂਦੀ ਦੁੱਧ ਮੈਂ ਗਰਮ ਕਰਕੇ ਲਿਆਉਂਦੀ ਆ। ਹੁਣ ਮੈਂ ਨਾ ਧਿਆਨ ਇਹਦਾ ਪੂਰਾ ਰੱਖਣਾ ਵਾ ਤੇ ਇਹਨੂੰ ਫੜਨਾ ਵਾ ਕਿਸੇ ਦਿਨ।
ਅੱਜ ਵੀ ਮੈਨੂੰ ਕੁਛ ਦਾਲ ਚ ਕਾਲਾ ਲੱਗਣ ਡਿਆ ਵਾ, ਜਿਹੜੀ ਏਡੀ ਭੱਜੀ ਫਿਰਦੀ ਛੋਲੇ ਪੈਰ ਨਹੀਂ ਤੇ ਧੱਦਰ ਜੀ ਹਿੱਲੇ ਨਾ ਕਿਤੇ।
ਵਾਕਈ ਨਹੀਂ ਹਿਲਦੀ, ਅੰਦਰੋਂ ਤਾਂ ਨਿਕਲਦੀ ਨਹੀਂ ਹੁੰਦੀ।
ਆਹੋ, ਮੈਨੂੰ ਤੇ ਸੱਚੀ ਗੱਲ ਆ ਬੜੀ ਬੁਰੀ ਲੱਗਦੀ, ਮੇਰਾ ਤੇ ਜੀ ਕਰਦਾ ਫੜ ਕੇ ਇਹਨਾਂ ਨੂੰ ਮੈਂ ਘਰੋਂ ਹੀ ਬਾਹਰ ਕੱਢਦਾ।
ਜੇ ਭੈਣ ਜੀ ਹੁਣ ਏਦਾਂ ਕਰੀਏ ਨਾ, ਫੇਰ ਉਹਨੇ ਮੁੰਡੇ ਨੇ ਕਹਿਣਾ ਵੀ ਮੇਰੀ ਘਰ ਦੀ ਚੰਗੀ ਨਹੀਂ ਲੱਗਦੀ, ਇਹ ਸ਼ਰੀਕਾ ਵਾ, ਵੇਖ ਕੇ ਜਰਦਾ ਨੀ ਗਾ, ਬੜਾ ਕੁਛ ਵੇਖ ਕੇ ਚੁੱਪ ਕਰ ਜਾਈਦਾ ਫੇਰ।
ਮੁੰਡਾ ਕਿਸੇ ਘੜੇ ਦਾ ਢੱਕਣ ਵਾ ਉਤਰਾ, ਡਮਰੂ ਬੜਾ ਹੈਗਾ ਵਾ, ਮਗਰ ਮਗਰ ਲੱਗਾ ਫਿਰਦਾ ਵਾ, ਕਿਤੇ ਮਾਸਾ ਅਕਲ ਨਹੀਂ ਰਹੀ ਉਹਨੂੰ, ਨਾ ਉਹਨੂੰ ਇਹ ਪਤਾ ਵੱਡੇ ਨਿੱਕੇ ਦਾ, ਕਿਤੇ ਇਹ ਨਹੀਂ ਪਤਾ ਵੀ ਮੇਰੀ ਭੈਣ ਆਈ ਆ ਕਿਤੇ ਲਾਗੇ ਬਵਾਂ ਕਿਤੇ ਸੁੱਖ ਦੁੱਖ ਕਰਾਂ, ਨਾ ਉਹਨੂੰ ਸਾਰੇ ਚੇਤੇ ਭੁੱਲ ਗਏ ਆ। ਉਹ ਤੇ ਸਿਰਫ ਆਪਣੀ ਬੁੱਢੀ ਦੇ ਪਿੱਛੇ ਪੂਛ ਫੇਰਦਾ ਰਹਿੰਦਾ ਸਾਰਾ ਦਿਨ।
ਹੈ ਤੇ ਭੈਣ ਜੀ ਏਦਾਂ ਹੀ ਆ, ਮੈਂ ਤਾਂ ਡਰਦੀ ਨੀ ਗੀ ਕੁਝ ਕਹਿੰਦੀ, ਤੇ ਮੰਮੀ ਦਾ ਲਾਫਾ ਕਰ ਦਿੰਦੇ ਤੁਹਾਡੇ ਵਾਂਗੂ।
ਚੰਗੀ ਗੱਲ ਵਾ, ਲਾਫਾ ਹੋਊਗੀ ਨਾ ਤੇ ਫਿਰ ਸੈੱਟ ਰਹਿੰਦੇ ਆ, ਨਹੀਂ ਤੇ ਸਿਰ ਤੇ ਚੜ ਕੇ ਬਹਿ ਜਾਣਾ ਇਹਨਾਂ ਨੇ।
ਹਾਏ ਪਿੱਛੇ ਜੇ ਤਾਂ ਬੜਾ ਸਿਆਪਾ ਪਾਇਆ ਸੀ ਵੀ ਅਸੀਂ ਵੱਖਰੇ ਹੋ ਜਾਣਾ, ਸਾਨੂੰ ਵੱਖਰੇ ਕਰ ਦਿਓ, ਪੈਲੀ ਦੇ ਦਿਓ।
ਅੱਛਾ ਆਹ
ਫਿਰ ਮੰਮੀ ਆਂਦੀ ਵੀ ਜਿਹੜੀ ਪੈਲੀ ਆ ਨਾ, ਮੈਂ ਤੁਹਾਨੂੰ ਅੱਧ ਨਹੀਂ ਕਰਕੇ ਦੇਣਾ, ਚਾਰ ਹਿੱਸੇ ਹੋਣੇ ਜੇ ਪੈਲੀ ਦੇ।
ਆਹ ਤੇ ਫਿਰ ਹੋਈ ਨਹੀਂ ਅੱਡ ਹੋ ਜਾਂਦੀ ਫਿਰ।
ਫੇਰ ਗੁੰਮ ਹੋਈ ਨਾ ਵੀ ਚੌਥੇ ਹਿੱਸੇ ਚੋਂ ਕੀ ਮਿਲਣਾ।
ਇਹ ਤਾਂ ਹੀ ਮਰਨ ਡਈ ਆ, ਮੈਨੂੰ ਤਾਂ ਹੀ ਲੱਗਦਾ ਵਾ ਵੀ ਦਾਲ 'ਚ ਕੁਛ ਕਾਲਾ ਵਾ, ਕਿਉਂਕਿ ਜਿਹਦੀ ਨੀਤ ਨਹੀਂ ਮਾੜੀ ਹੋਵੇ ਨਾ, ਜਿਹਦਾ ਜ਼ਮੀਨ ਭਾਂਡੇ ਵੱਲ ਧਿਆਨ ਹੋ ਜੇ, ਉਹਨੇ ਕੁਛ ਨਾ ਕੁਛ ਤੇ ਸੋਚਣਾ ਹੀ ਆ, ਕੋਈ ਨਾ ਕੋਈ ਚੱਕਰ ਉਹਨੇ ਚਲਾਉਣਾ ਹੀ ਚਲਾਉਣਾ ਵਾ, ਉਹਨੇ ਖੈਰ ਨਹੀਂ ਮਨਾਉਣੀ, ਠੀਕ ਆ? ਤੇ ਜਿੰਨਾ ਛੇਤੀ ਆਪਣੀਆਂ ਅੱਖਾਂ ਅੱਖਾਂ ਖੋਲ ਲੋਗੇ ਨਾ, ਚੰਗੇ ਰਹਿ ਜਾਓਗੇ।
ਨਹੀਂ ਭੈਣ ਜੀ, ਹੁਣ ਤੇ ਮੈਂ ਨਾ ਰਸੋਈ ਵਿੱਚ ਸਾਰਾ ਕੰਮ ਆਪ ਕਰਨ ਲੱਗ ਪਈ ਆ, ਫਿਰ ਮੈਨੂੰ ਵੀ ਸ਼ੱਕ ਜਿਹਾ ਮਾੜਾ ਜਿਹਾ ਹੋਇਆ ਸੀ, ਹੁਣ ਧਿਆਨ ਇਹਦਾ ਮੈਂ ਪੂਰਾ ਰੱਖਦੀ ਆ, ਪਰ ਕੀ ਕਰਾਂ ਹੁਣ।
ਮੈਨੂੰ ਤਾਂ ਲੱਗਦਾ ਵਾ ਅੱਜ ਵੀ ਕੋਈ ਚੱਕਰ ਚਲਾਉਣ ਡਈ ਆ, ਭੱਜੀ ਫਿਰਨ ਡਈ ਆ ਲੈ ਵੀ।
ਮੈਨੂੰ ਲੱਗਦਾ ਰਸੋਈ 'ਚ ਵੜੀ ਆ, ਮੈਂ ਜਾਵਾਂ, ਮੈਂ ਤਾਂ ਸਬਜ਼ੀ ਰੱਖੀ ਆ, ਇਹ ਨਾ ਹੋਵੇ ਹੋਰ ਕੋਈ, ਮੈਂ ਨਾ ਵੇਖ ਕੇ ਆਈ ਜੇ ਬਹੁਤ ਤੁਸੀਂ।
ਆਹੋ, ਇਹ ਨਾ ਹੋਵੇ ਬੇੜਾ ਗਰਕ ਕਰਦੇ, ਕਿਤੇ ਬੁਰਕੀ ਰੋਟੀ ਖਾਣੀ ਉਹਦਾ ਵੀ ਥੇ ਕੀਤਾ ਹੋਵੇ ਇਹਨੇ। ਕੀ ਕਰੇ ਬੰਦਾ, ਇੰਨੀ ਤੇਜ਼ ਇੰਨੀ ਤੇਜ਼ ਵਾ, ਕਿਤੇ ਮਾਸਾ ਨਹੀਂ ਕਿਤੇ ਅਕਲ ਹੈਗੀ ਹੈ, ਕਿਤੇ ਟੱਬਰ 'ਚ ਬਹਿਣ ਦੀ ਤੇ ਹੈ ਹੀ ਨਹੀਂ ਮਾਸਾ ਵੀ ਰਲ ਕੇ ਬਈਏ, ਪਤਾ ਹੀ ਕੋਈ ਨਹੀਂਗਾ, ਸਮਝ ਨਹੀਂ ਆਉਂਦੀ ਵੀ ਕੀ ਚੀਜ਼ ਵਾ।
ਲਖਬੀਰ, ਬੜੀ ਛੇਤੀ ਆ ਕੇ ਲੱਗ ਗਿਆ ਕਣਕ ਨੂੰ ਪਾਣੀ?
ਹੂੰ। ਆਹ ਲੱਗ ਹੀ ਗਿਆ।
ਲੱਗ ਹੀ ਗਿਆ, ਕੀ ਗੱਲ ਹੋ ਗਈ?
ਹੂੰ।
ਬੜਾ ਬੋਲਣ ਨੇ ਹੋਰ ਤਰ੍ਹਾਂ।
ਬੋਲਣਾ ਕੀ ਹੈ ਯਾਰ, ਜ਼ੁਕਾਮ ਬੜਾ ਹੋਇਆ।
ਅੱਛਾ ਅੱਛਾ, ਤੇ ਦਵਾਈ ਲਿਆਣੀ ਸੀ ਜ਼ੁਕਾਮ ਦੀ।
ਫਰਕ ਨਹੀਂ ਪੈਣ ਡਿਆ। ਦਵਾਈ ਲਿਆਂਦੀ ਸੀ, ਫਰਕ ਨਹੀਂ ਪੈਣ ਡਿਆ ਯਾਰ ਅਜੇ ਵੀ।
ਨਹੀਂ, ਮੈਂ ਤੁਹਾਨੂੰ ਵੇਸਣ ਦਾ ਸਿਰਾ ਬਣਾ ਦੇਣੀ ਆ ਤੇ ਉਹ ਨਾਲ ਠੀਕ ਹੋ ਜਾਓਗੇ ਜ਼ੁਕਾਮ ਵਗੈਰਾ।
ਚੱਲ ਕੋਈ ਗੱਲ ਨਹੀਂ, ਬਣਾ ਦੀ।
ਅੱਛਾ ਮੇਰੀ ਗੱਲ ਸੁਣੋ, ਮੈਂ ਕਿਹਾ ਵਾਹਵਾ ਹੀ ਦਿਨ ਹੋ ਗਏ ਆ ਪਿੰਡ ਗਈ ਨੂੰ, ਤੇ ਪਿੰਡ ਨਾ ਚੱਕਰ ਮਾਰ ਕੇ ਆਈਏ।
ਹੂੰ। ਕੀ ਕਰਨ ਜਾਣਾ ਪਿੰਡ?
ਲੈ ਦੱਸ ਕੀ ਕਰਨ ਜਾਣਾ, ਮੈਂ ਮਿਲਣ ਜਾਊਂਗੀ ਆਪਣੇ ਭੈਣ ਭਰਾਵਾਂ ਨੂੰ, ਹੋਰ ਕੀ ਕਰਨ ਜਾਣਾ।
ਇੱਥੇ ਵਾਹਵਾ ਰੌਣਕ ਮੇਲਾ ਲਾਇਆ ਵਾ, ਸੁਣੋ ਜੇ ਗੱਲਾਂ ਬਾਤਾਂ।
ਯਾਰ ਰੌਣਕ ਮੇਲਾ ਤੇ ਤੁਹਾਡੀ ਭੈਣ ਨੇ ਲਾਇਆ ਜਿਹੜੀ ਆਈ ਆ, ਮੈਨੂੰ ਨਾ ਗੱਲ ਕਰੋ, ਉਹਨਾਂ ਜਾ ਕੇ ਗੱਲ ਕਰੋ ਜੇ ਕਰਨੀ ਤੇ।
ਹਾਂ।
ਮੈਂ ਤੁਹਾਨੂੰ ਕਹਿੰਦੀ ਆ ਕਿ ਪਿੰਡ ਹੋ ਕੇ ਆਈਏ, ਦੋ ਕੁ ਦਿਨ ਮੈਂ ਉੱਥੇ ਰਹਿਣ ਜਾਣਾ ਹੈ, ਮੈਨੂੰ ਨਹੀਂ ਪਤਾ।
ਨਹੀਂ, ਜਿੱਦਣ ਵੀਰ ਨੇ ਜਾਣਾ ਸੀ ਦਵਾਈ ਲੈਣ, ਮੈਂ ਜਾਣਾ ਸੀ ਨਾਲ।
ਹੂੰ। ਅੱਛਾ।
ਉਦਣ ਮੈਨੂੰ ਜਾਣ ਨਹੀਂ ਦਿੱਤਾ।
ਮੈਂ ਨਾ ਤੁਹਾਡੇ ਹੱਥ ਫੜ ਕੇ ਤੁਹਾਨੂੰ ਬੰਨ੍ਹ ਕੇ ਨਹੀਂ ਰੱਖਿਆ, ਜਾਣਾ ਸੀ ਤੇ ਤੁਸੀਂ ਚੱਲ ਵੀ ਜਾ ਸਕਦੇ ਸੀ।
ਬੱਲੇ ਬੱਲੇ, ਬੜੀ ਕਿਤੇ ਸਿਆਣੀ ਬਣਦੀ ਹੁਣ।
ਮੈਂ ਨਾ ਤੁਹਾਡੇ
ਮੇਰੀ ਗੱਲ ਸੁਣ, ਉਦਣ ਤੇ ਤੂੰ ਏਦਾਂ ਰੌਲਾ ਪਾਉਂਦੀ ਹਾਂ, ਤੇ ਹੁਣ ਜੇ ਮੈਂ ਪੇਕੇ ਜਾਊਂਗਾ ਤੇਰੇ ਨਾਲ ਤੇ ਉਹਨੇ ਮਗਰੋਂ ਗੱਲਾਂ ਹੋਣਗੀਆਂ ਵੀ ਹੁਣ ਕਿੱਡੀ ਛੇਤੀ ਰਾਹ ਵਿਆਹ ਨੂੰ।
ਹਾਂ, ਕੌਣ ਗੱਲਾਂ ਕਰਨਗੇ? ਬੜਾ ਡਰਦੇ ਤੁਸੀਂ ਜੀਵਨ ਕੋ।
ਆ ਡਰਦੇ ਬੜਾ ਅਸੀਂ।
ਇਹ ਸਾਡੇ ਤੇ ਡੀਸੀ ਲੱਗੀ ਆ ਜਿਹੜੀਆਂ ਤੁਸੀਂ ਡਰ ਡਰ ਕੇ ਰਹਿਣਾ ਇਹਦੇ ਤੋਂ।
ਮੈਨੂੰ ਨਹੀਂ ਪਤਾ, ਮੈਂ ਨਹੀਂ ਜਾਣਾ ਜਾਣਾ ਕਿਤੇ ਵੀ। ਐਵੇਂ ਨਾ ਮੇਰੇ ਲਾਗੇ ਆ।
ਏਦਾਂ ਨਾ ਕਰੋ, ਮੇਰੇ ਨਾ ਪੇਕੇ 2-3 ਦਿਨ ਮੈਂ ਰਹਿ ਕੇ ਆਉਣਾ ਹੈ। ਮੇਰੀ ਉਹ ਵੀ ਤੇ ਇੱਥੇ ਆਈ ਆ, ਆਪੇ ਕੰਮ ਕੁਮ ਕਰ ਲਿਆ ਕਰਨਗੀਆਂ। ਤੇ
ਤੇ ਤੂੰ ਜਾਣਾ ਵਾ ਤੇ ਆਪਣੇ ਭਰਾ ਨੂੰ ਕਰ ਲੈ ਫੋਨ, ਆਪੇ ਆ ਕੇ ਲੈ ਜਾਊਗਾ।
ਮੈਂ ਕਿਹਾ ਆਪਣੇ ਭਰਾ ਨੂੰ ਫੋਨ ਕਰਾਂ, ਤੁਸੀਂ ਜਦੋਂ ਹੈਗੇ ਹੋ ਘਰ ਤੇ ਮੈਂ ਵੀ ਫੋਨ ਕਰਾਂ।
ਮੈਂ ਤੇ ਨਹੀਂ ਕਿਤੇ ਵੀ ਜਾਣਾ, ਮੈਨੂੰ ਨਾ ਕਹਿ ਬਾਰ-ਬਾਰ ਆ ਕੇ।
ਨਹੀਂ, ਤੁਹਾਨੂੰ ਮੇਰੀ ਕੋਈ ਪਰਵਾਹ ਨਹੀਂ ਹੈਗੀ, ਉਹਨਾਂ ਦੀ ਪਰਵਾਹ ਹੈ ਕਿ ਮੈਂ ਉੱਦਣ ਗਿਆ ਨਹੀਂ ਤੇ ਉਹਨਾਂ ਨੇ ਕੀ ਗੱਲਾਂ ਕਰਨੀਆਂ।
ਅੱਛਾ, ਅੱਜ ਤੈਨੂੰ ਇਹ ਗੱਲਾਂ ਹੋਣ ਡੈ ਪਈਆਂ, ਜਦੋਂ ਮੈਂ ਤੈਨੂੰ ਕਿਹਾ ਸੀ ਉਦੋਂ ਮੈਨੂੰ ਕੀ ਕਹਿਣੀ ਸੀ?
ਇੰਨਾ ਡਰਦੇ ਤੁਸੀਂ ਘਰਦਿਆਂ ਕੋਲ?
ਜਦੋਂ ਮੈਂ ਤੈਨੂੰ ਕਿਹਾ ਸੀ ਲਾ ਆਇਆ 4 ਦਿਨ ਆਪਣੇ ਪੇਕੇ, ਇਹ ਗੱਲਾਂ ਠੰਡੀਆਂ ਪੈਣਗੀਆਂ।
ਮੇਰਾ ਹੁਣ ਮਨ ਹੈ ਤੇ ਮੈਂ ਹੁਣ ਹੀ ਜਾਣਾ ਹੈ। ਉੱਦਣ ਮੇਰਾ ਨਹੀਂ ਮਨ ਸੀ ਤੇ ਮੈਂ ਕਾਹਤੋਂ ਜਾਣਾ ਸੀ?
ਮਨ ਦਾ ਨਹੀਂ ਪਤਾ ਲੱਗਦਾ ਕਦੋਂ ਤੇਰਾ ਬਣਦਾ ਤੇ ਕਦੋਂ ਨਹੀਂ।
ਤੁਸੀਂ ਜਾਣਾ ਕਿ ਨਹੀਂ ਜਾਣਾ ਮੈਨੂੰ ਸਿੱਧੀ ਗੱਲ ਦੱਸ ਦਿਓ। ਇੱਕ ਤੇ ਜੀਵਨ ਨੇ ਨਾ ਇੰਨੇ ਕੁ ਸਿਆਪੇ ਘਰ ਚ ਪਾਏ ਆ ਕਿ ਉਹ ਤੋਂ ਡਰ ਡਰ ਕੇ ਤੁਸੀਂ ਰਹਿੰਦੇ ਹੋ।
ਮੈਂ ਨਹੀਂ ਕਿਰਤ ਤੋਂ ਡਰਦਾ, ਮੈਂ ਸਿਰਫ ਕਲੇਸ਼ ਤੋਂ ਡਰਦਾ ਬਾਬਾ, ਮੈਨੂੰ ਕਿਸੇ ਗੱਲ ਤੋਂ ਡਰ ਨਹੀਂ ਹੈਗਾ।
ਕਲੇਸ਼ ਤੋਂ ਨਹੀਂ ਡਰਦੇ, ਉਹਦੇ ਤੋਂ ਤੁਸੀਂ ਡਰਦੇ ਹੋ, ਮੈਂ ਤਾਂ ਕਦੀ ਵੀ ਨਾ ਡਰਾਂ। ਮੇਰੀ ਤਾਂ ਡਰ ਹੈ ਜੁੱਤੀ ਉਹਦੇ ਤੋਂ। ਤੁਸੀਂ ਤਾਂ ਪਤਾ ਨਹੀਂ ਕਿੱਦਾਂ ਸਾਰਾ ਟੱਬਰ ਉਹਦੇ ਕੋਲ ਡਰ ਡਰ ਕੇ ਰਹਿੰਦੇ।
ਉਹ ਤੂੰ ਤਾਂ ਕਲੇਸ਼ ਪਾਉਣ ਗਿਆ ਮਿੰਟ ਨਹੀਂ ਲਾਉਣੀ, ਤੈਨੂੰ ਤਾਂ ਫਿਰ ਸਵਾਦ ਆਉਂਦਾ ਵਾ ਗੱਲਾਂ ਕਰਨ ਦਾ।
ਕਲੇਸ਼ ਉਹ ਪਾਉਂਦੀ ਹੈ, ਮੈਂ ਨਹੀਂ ਪਾਉਂਦੀ। ਸ਼ੁਰੂ ਉਹ ਕਰਦੀ ਹੈ, ਫੇਰ ਗੱਲ ਹੁੰਦੀ ਹੈ।
ਜੇ ਇੱਕ ਜਣਾ ਸ਼ਦਾਈ ਹੋਵੇ ਨਾ ਤੇ ਉਹਦੇ ਮਗਰ ਵੇਖ ਕੇ ਸਾਰੇ ਨਹੀਂ ਹੋ ਜਾਂਦੇ ਹੁੰਦੇ।
ਆਹੋ, ਹੁਣ ਤੁਸੀਂ ਸ਼ਦਾਈ ਕਹਿਣਾ, ਹੋਰ ਕੀ ਕਹਿਣਾ ਤੁਸੀਂ?
ਹਾਂ,
ਤੁਸੀਂ ਨਹੀਂ ਜਾਣਾ ਮੈਨੂੰ ਤੇ ਫਿਰ ਉੱਦਾਂ ਕਹਿ ਦਿਓ ਵੀ ਦੇਖ, ਜੇ ਤੁਸੀਂ ਗਾਂਹ ਤੋਂ ਇਹਨਾਂ ਦੇ ਕੰਮ ਕਿਤੇ ਗਏ ਨਾ, ਅੱਜ ਮੇਰੇ ਨਾਲ ਨਹੀਂ ਨਾ ਜਾਣਾ ਤੇ ਕੱਲ ਨੂੰ ਆਪਣੇ ਘਰਦਿਆਂ ਨਾਲ ਕਿਤੇ ਗਏ ਨਾ, ਤੇ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਉਹ ਨਹੀਂ ਜਾਣਾ ਯਾਰ ਮੈਂ।
ਮੈਂ ਵੀ ਤੁਹਾਨੂੰ ਬੜੇ ਦਿਨਾਂ ਬਾਅਦ ਕਿਹਾ ਕਿ ਚੱਲੀਏ ਤੇ ਤੁਸੀਂ ਮੈਨੂੰ ਜਵਾਬ ਦੇਣੇ ਹੋ, ਤੇ ਏਦਾਂ ਹੀ ਜਵਾਬ ਆਪਣੇ ਭਰਾ ਨੂੰ ਦੇਣੇ ਆ ਜਾਂ ਆਪਣੀ ਭਰਜਾਈ ਨੂੰ ਦੇਣੇ ਆ, ਠੀਕ ਆ ਨਾ?
ਹੂੰ, ਮੇਰੀ ਗੱਲ ਸੁਣ, ਜੇ ਉਧਰ ਮੈਨੂੰ ਭਰਾ ਨਾਲ ਨਹੀਂ ਨਾ ਜਾਣ ਦਿੱਤਾ ਤੇ ਕਿਵੇਂ ਹੁਣ ਤੂੰ ਇਕੱਲੀ ਜਾਏਂਗੀ? ਮੈਂ ਨਹੀਂ ਜਾਂਦਾ ਤੇਰੇ ਨਾਲ ਕਿਤੇ ਵੀ।
ਠੀਕ ਆ, ਮੈਂ ਵੀ ਨੀ ਇਕੱਲੀ ਜਾਣਾ, ਫਿਰ ਮੈਂ ਵੀ ਜਾਊਂਗੀ ਤੇ ਤੁਹਾਡੇ ਨਾਲ ਹੀ ਜਾਊਂਗੀ।
ਹਾਂ, ਸੱਦ ਲਾ ਆਪਣੇ ਭਰਾ ਨੂੰ, ਮੈਂ ਨਹੀਂ ਜਾਣਾ ਕਿਤੇ ਵੀ।
ਕੋਈ ਗੱਲ ਨੀ, ਭਰਾ ਨੂੰ ਮੈਂ ਕਦੀ ਵੀ ਨਹੀਂ ਸੱਦਣਾ, ਨਹੀਂ ਲੈ ਕੇ ਜਾਣਾ ਨਾ ਕੋਈ ਗੱਲ ਨੀ, ਤੁਸੀਂ ਜਾ ਕੇ ਦਿਖਾਇਓ, ਤੁਹਾਨੂੰ ਫਿਰ ਮੈਂ ਦੱਸੂੰਗੀ ਚੰਗੀ ਤਰ੍ਹਾਂ।
ਸੱਦਣਾ ਤੇ ਤੂੰ ਨਹੀਂ ਸੱਦਣਾ ਤੇ ਮੈਂ ਕਰ ਦੇਣਾ ਫੋਨ।
ਇੱਕ ਤੇ ਨਾ
ਮੈਂ ਕਹਿਣ ਡਿਆ ਵੀ ਮੈਂ ਤੇਰੇ ਕਰਦਾ ਭਰਾ ਨੂੰ ਫੋਨ, ਤੈਨੂੰ ਲੈ ਕੇ ਜਾਂਦਾ ਆਪੇ ਉਹ।
ਖਬਰਦਾਰ ਮੇਰੇ ਭਰਾ ਨੂੰ ਫੋਨ ਕੀਤਾ, ਮੇਰੇ ਭਰਾ ਨੂੰ ਫੋਨ ਕਰਨ ਦੀ ਕੋਈ ਲੋੜ ਨਹੀਂ ਹੈਗੀ। ਨਹੀਂ ਲੈ ਕੇ ਜਾਣਾ ਨਾ ਤੇ ਚੁੱਪ ਕਰਕੇ ਬੈਠੇ ਰਹੋ।
ਹੂੰ,
ਇਹਨਾਂ ਦੇ ਜਿਹੜੇ ਘਰ ਦੇ ਕੰਮ ਹੈ ਨਾ ਉਹੀ ਕਰੋ ਤੁਸੀਂ, ਉਹੀ ਕਰਨ ਜੋਗੇ ਹੋ ਬਸ।
ਕੀ ਗੱਲ, ਮੇਰਾ ਨਹੀਂ ਕੁਛ ਲੱਗਦਾ ਉਹਨੂੰ ਫੋਨ ਕਰਨ ਦੀ ਨਹੀਂ ਲੋੜ?
ਮੈਨੂੰ ਨਹੀਂ ਪਤਾ।
ਕੋਈ ਨਹੀਂ, ਮੈਂ ਕਰਦਾ ਉਹਨੂੰ ਜਰਾ ਫੋਨ ਵੀ ਆ ਕੇ ਇਹਨੂੰ ਲੈ ਕੇ ਜਾਵੇ 2-4 ਦਿਨ, 4 ਦਿਨ ਸੁੱਖ ਦਾ ਸਾਹ ਲਈਏ ਕਿਤੇ।
ਆਹੋ।
ਜੋ ਇੰਨੇ ਕਿਤੇ ਗੱਲਾਂ ਜਹਾਨ ਦੀਆਂ ਕਰ ਛੜੀਆਂ ਵਾ, ਇਹੋ ਜਿਹੀ ਨਾਲ ਨਹੀਂ ਤੁਰਦਾ। ਮੈਂ ਤਾਂ ਨਹੀਂ ਉਹ ਜਾਂਦਾ ਕਿਤੇ ਵੀ ਸਹੁਰੇ ਹੁਣ, ਜਾਏਂਗੀ ਤੇ ਇਕੱਲੀ ਜਾਏਂਗੀ, ਮੈਂ ਵੀ ਨਹੀਂ ਜਾਣਾ ਹੁਣ।
ਆ ਗਏ ਭੂਆ ਜੀ?
ਹਾਂ, ਆ ਗਏ ਪੁੱਤ।
ਹਾਏ ਹਾਏ, ਤੁਸੀਂ ਤੇ ਇੰਨਾ ਚਿਰ ਲਾਤਾ ਉੱਥੇ।
ਕੀ ਚਿਰ ਲਾਉਣਾ ਸੀ, ਉਹਦਾ ਹਾਲਤ ਹੀ ਵਿਚਾਰੀ ਦੀ ਬੜੀ ਮਾੜੀ ਆ ਤੇ ਮੈਂ ਫਿਰ ਘੜੀ ਕੁ ਲਾਗੇ ਬਹਿ ਗਈ, ਏਦਾਂ ਹੀ ਗੱਲਾਂ ਬਾਤਾਂ ਤੇ ਉਹ ਕਰਦੀ ਨੀ ਕੋਈ, ਤੇ ਨੂੰਹ ਹੀ ਕਰਨ ਡਈ ਵਿਚਾਰੀ ਵੀ ਏਦਾਂ ਵਾ ਓਦਾਂ ਵਾ।
ਹਾਂ, ਅੱਛਾ ਅੱਛਾ
ਤੇ ਹੁਣ ਵੀ ਆਪਣੀ ਵੱਲੋਂ ਕਹਿੰਦੀ ਬੜੀ ਵਾਹ ਲਾਈ ਆ ਤੇ ਫਰਕ ਨੀ ਪੈਣ ਡਿਆ ਤੇ ਕੀ ਕਰੀਏ।
ਅੱਛਾ, ਕੀ ਕਰਨਾ ਫਿਰ?
ਮੈਂ ਕਿਹਾ ਕੀ ਕਰਨਾ ਫਿਰ, ਹੁਣ ਤੁਸੀਂ ਹਸਪਤਾਲਾਂ 'ਚ ਵੀ ਲੈ ਗਏ, ਸਾਰੇ ਕੰਮ ਕਰ ਲਏ, ਹੁਣ ਹੋਰ ਕੀ ਕਰਨਾ ਇਹ ਤੋਂ ਪਰੇ।
ਹਾਂ, ਇਹ ਤੋਂ ਵੱਧ ਕੀ ਕਰ ਸਕਦਾ ਬੰਦਾ। ਮੈਂ ਤਾਂ ਬੜੇ ਚਿਰ ਦੀ ਡੀਕਣ ਡਈ ਸੀ, ਮੈਂ ਕਿਹਾ ਭੂਆ ਚੰਗੀ ਗਈ ਆ।
ਹਾਂ, ਅੱਛਾ
ਉਹ ਤਾਂ ਮੈਨੂੰ ਭਾਬੀ ਨੇ ਦੱਸਿਆ ਵੀ ਉਹ ਤਾਈ ਦੀ ਖਬਰ ਲੈਣ ਚਲ ਗਈ ਆ ਪਿੰਡ 'ਚ।
ਅੱਛਾ। ਆਹੋ, ਮੈਂ ਫੇਰ ਅੱਜ ਚਲੀ ਗਈ, ਮੈਂ ਕਿਹਾ ਚੱਲ ਅੱਗੇ ਵੀ ਇੱਕ ਦਿਨ ਗਈ ਹਾਂ ਤੇ ਮੈਂ ਕਿਹਾ ਚੱਲ ਅੱਜ ਫੇਰ ਵੇਖ ਆਉਂਦੀ ਹਾਂ ਕੀ ਹਾਲ ਆ, ਪਰ ਕੁੰਦੀ ਬੋਲਦੀ ਨੀ, ਘੱਟ ਹੀ ਆ, ਗੱਲ ਨੀ ਕਰਦੀ ਕੋਈ।
ਹਾਂ, ਆਹੋ ਚੱਲ। ਅੱਛਾ ਅੱਛਾ, ਚੱਲ ਕੋਈ ਨੀ।
ਆਹ ਤੇ ਉਹ ਫਿਰ ਹੁਣ ਫਿਰ ਮੈਂ ਕਿਹਾ ਮੈਂ ਜਾਵਾਂ, ਕੀ ਕਰਨਾ ਹੁਣ ਇੱਥੇ ਬਹਿ ਕੇ ਵੀ ਇੰਨਾ ਚਿਰ।
ਹਾਂ ਆਹੋ। ਤੇ ਉਹ ਨਾ ਭਾਬੀ ਵੀ ਟੈਨਸ਼ਨ ਜਿਹੀ ਲੈਣ ਡਈ ਸੀਗੀ।
ਕਿਉਂ?
ਆਂਦੀ ਵੀ ਰਿਪੋਰਟ ਨੀ ਗੀ ਆਉਣ ਡਈ, ਰਿਪੋਰਟ ਆਵੇ ਤੇ ਕੁਛ ਪਤਾ ਲੱਗੇ ਵੀ ਕੀ ਗੱਲ ਵਾ, ਕੀ ਇਹ ਚ ਆਇਆ ਵਾ ਹਨਾ, ਤੇ ਫੇਰ ਹੀ ਦਵਾਈ ਸ਼ੁਰੂ ਹੋਵੇ ਗਾੜੀ।
ਹਾਂ ਯਸ।
ਤੇ ਮੈਂ ਉਹਨੂੰ ਫਿਰ ਡਈ ਸੀ ਕਹਿਣ, ਮੈਂ ਕਿਹਾ ਤੂੰ ਅੱਜ ਸ਼ਾਮਾਂ ਤੱਕ ਵੇਖ ਲਾ, ਤੇ ਮੈਂ ਕਿਹਾ ਜੇ ਨਾ ਨਾ ਆਊਗੀ ਫਿਰ ਮੈਂ ਡਾਕਟਰ ਨੂੰ ਫੋਨ ਕਰੂੰ, ਕਿਉਂਕਿ ਦੂਰ ਜੀ ਹੋਇਆ ਫਿਰ ਉਦਣ ਵੀ ਗੱਡੀ ਕਰਕੇ ਗਏ ਏਡੀ ਦੂਰ ਹੈਂ।
ਆਹੋ। ਆਹ ਦੋ ਨਹੀਂ ਏਦਾਂ ਹੀ ਆ, ਆਹੋ ਦੂਰ ਕਰਕੇ ਹੀ ਆ ਨਾ ਫਿਰ ਕੰਮ।
ਤੇ ਮੈਂ ਇਹਨੂੰ ਕਹਿਣ ਡਈ, ਮੈਂ ਕਿਹਾ ਤੂੰ ਫਿਕਰ ਨਾ ਕਰ, ਕੋਈ ਗੱਲ ਨਹੀਂ, ਸ਼ਾਮਾਂ ਤੱਕ ਵੇਖ ਲਾ, ਨਹੀਂ ਤੇ ਮੈਂ ਫਿਰ ਫੋਨ ਕਰ ਦਿੰਨੀ ਆ।
ਆਹੋ ਚਲੋ ਵੇਖ ਲਓ ਫਿਰ, ਫੋਨ ਕਰਕੇ ਵੇਖ ਲਓ, ਨਹੀਂ ਤੇ ਫਿਰ ਨਾ ਹੋਊਗਾ ਤੇ ਆਪ ਬੰਦਾ ਚੱਲ ਜੇ, ਹੋਰ ਕੀ ਕਰਨਾ ਫਿਰ।
ਆਹੋ। ਭੂਆ ਜੀ, ਆੜੀ ਨਿੱਕੀ ਲੁਤਰੋ ਵਾ, ਅੱਜ ਬੜੀ ਭੱਜ ਭੱਜ ਕੇ ਕਦੀ ਝਾੜੂ ਅੰਦਰਾਂ ਚਲਾਉਂਦੀ ਫਿਰਦੀ, ਕਦੀ ਵਿਹੜੇ ਚਲਾਉਂਦੀ ਫਿਰਦੀ ਆ।
ਆਹੋ। ਅੱਛਾ।
ਅੱਜ ਮਾਂ ਡਸਟਬਿਨ ਵੀ ਖਾਲੀ ਕਰ ਛੜੇ ਸਾਰੇ।
ਲੈ
ਆਹੋ, ਮਾਰ ਕੇ ਤੇ ਅੱਗਾ ਲਾਉਂਦੀ ਫਿਰਨ ਡਈ ਵਿੱਚੋਂ ਕੱਢ ਕੱਢ ਕੇ।
ਪਤਾ ਨੀ ਇਹਨੂੰ ਕਾਹਦਾ ਚਾਅ ਚੜਿਆ ਵਾ, ਮੈਨੂੰ ਸਮਝ ਨੀ ਲੱਗਦੀ।
ਪਤਾ ਨੀ, ਮੈਂ ਤੇ ਆਪ ਹੈਰਾਨ ਆ ਵੇਖ ਕੇ ਵੀ ਇੱਦਾਂ ਦਾ ਬੰਦਾ ਵੀ ਕਿਤੇ ਹੁੰਦਾ ਵਾ।
ਆਹੋ।
ਇਹਨੂੰ ਕਿਤੇ ਮਾਸਾ ਲੱਥੀ ਚੜੀ ਨੀ ਕਿਤੇ ਹੈਗੀ।
ਨਹੀਂ ਨਹੀਂ, ਉਹ ਲੱਥੀ ਚੜੀ ਹੋਈ ਗੱਲ ਤੇ ਇਹਦੇ ਵਿੱਚ ਹੈ ਹੀ ਨੀ ਗੀ ਉਹ ਤੇ।
ਹਾਂ, ਘੂਰੀਆਂ ਪਾ ਪਾ ਤੇ ਮੇਰੇ ਵੱਲ ਵੇਖੀ ਜਾਂਦੀ ਆ, ਤੇ ਮੈਂ ਕਿਹਾ ਵੇਖੀ ਜਾ, ਤੇਰੇ ਤੇ ਕੀ ਆਇਆ।
ਲੈ ਕਿਉਂ? ਆਹੋ ਤੇਰੇ ਤੇ ਇਹਦੇ ਤੇ ਆਇਆ ਵਾ ਇੱਥੇ।
ਹਾਂ ਹਾਂ, ਮੈਨੂੰ ਕਿਹੜਾ ਡਰ ਪਿਆ ਰਸਗਾਤ ਦਾ।
ਵੇਂਦੀ ਆ ਤੇ ਵੇਂਦੀ ਰਵੇ, ਇਹਦਾ ਕਾਹਦਾ ਦਬਾਅ ਆ?
ਆਹੋ। ਹਾਂ, ਚੱਲ ਆ ਜਾਓ ਚੱਲੀਏ ਅੰਦਰ।
ਆ ਇਹਨੂੰ ਕੀ ਆਖਣਾ ਤੂੰ, ਚੰਗਾ ਚੱਲ।
ਆ ਜਾਓ। ਮਨਜਿੰਦਰ ਦਾ ਫੋਨ। ਹੈਲੋ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ। ਲੈ ਦੱਸ, ਤੁਸੀਂ ਹਾਲ ਚਾਲ ਤੇ ਪੁੱਛੋ, ਤੁਸੀਂ ਤੋੜ ਉੜ ਪੈਣ ਡੈ ਪਏ ਜੇ ਮੈਨੂੰ। ਆ ਤੇ ਮੈਂ ਜਾਣਾ ਸੀਗਾ। ਆਹੋ, ਪਰ ਤੁਹਾਨੂੰ ਪਤਾ ਹੀ ਆ ਨਾ ਵੀ ਵੀਰ ਜ਼ਿਆਦਾ ਨਹੀਂ ਠੀਕ। ਹਾਂ, ਆਹੋ, ਹੁਣ ਦਵਾਈ ਜੇ ਲਿਆਂਦੀ ਆ ਤੇ ਹੁਣ ਦਵਾਈ ਮੇਰਾ ਇਰਾਦਾ ਵਾ ਹੁਣ ਉਹ ਤਰਲੇ ਕਰਨ ਡਿਆ ਸੀ ਵਿਚਾਰਾ। ਆਹੋ, ਵੀ ਕੋਈ ਨਹੀਂ ਰਹਿ ਪਾ, ਮੈਨੂੰ ਵੀ ਪਤਾ ਵੀ ਘਰ ਦਾ ਸਾਡਾ ਮਗਰੋਂ ਨਹੀਂ ਸਰਦਾ, ਮੈਨੂੰ ਪਤਾ ਵਾ ਉਹਦੇ ਵੀ ਨਾਰਾਜ਼ ਵਾ। ਆਹੋ ਆਹੋ, ਮੈਨੂੰ ਪਤਾ ਔਖਾ ਤੇ ਹੈਗਾ, ਪਰ ਮੈਂ ਕੀ ਕਰਾਂ ਹੁਣ, ਜਿਹੜੀ ਭੂਆ ਨੇ ਮੈਨੂੰ ਪਾਲਿਆ, ਵੱਡੀ ਇੱਥੇ ਰਹੀ ਆ, ਇੱਥੇ ਵਿਆਹ ਕੀਤਾ, ਹੁਣ ਮੈਂ ਉਹਦੇ ਵੱਲ ਵੀ ਤੇ ਵੇਖਣਾ ਵਿਚਾਰੀ ਵੱਲ, ਮਾਵਾਂ ਵਾਂਗੂ ਤੇ ਕਰਦੀ ਰਹੀ ਹੈ ਮੇਰੇ ਨਾਲ। ਹਾਂ, ਤੇ ਜੇ ਮੈਂ ਆ ਗਈ ਨਾ ਜ਼ਬਰਦਸਤੀ ਤੇ ਅਗਲਿਆਂ ਨੇ ਕਹਿਣਾ ਇਹਨੂੰ ਮਾਸਾ ਦੁੱਖ ਨੀਗਾ। ਔਖੇ ਸੌਖੇ ਦਿਨ ਤੇ ਲੰਘ ਹੀ ਜਾਣੇ ਸਾਰਿਆਂ ਦੇ, ਪਰ ਇਹ ਵੀ ਗੱਲਾਂ ਯਾਦ ਰਹਿ ਜਾਂਦੀਆਂ ਮੁੜ ਕੇ। ਹਾਂਜੀ, ਔਖੇ ਸੌਖੇ 2-3 ਦਿਨ ਕੱਢੋ, ਮੈਂ ਆ ਜਾਣਾ ਵਾ, ਆ ਹੀ ਜਾਣਾ, ਕੀ ਆਪਣੇ ਘਰੇ ਹੀ ਆਉਣਾ ਵਾ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਇੰਨਾ ਗੁੱਸਾ ਨਾ ਕਰੋ ਤੇ ਕੋਈ ਨਹੀਂ, ਮੈਂ ਆ ਜਾਣਾ ਵਾ। ਆਹੋ, ਨਹੀਂ ਹੁਣ ਅੱਗੇ ਨਾਲੋਂ ਨਾ ਕੋਈ ਨਹੀਂ, ਹੁਣ ਦਵਾਈ ਖਾਊਗਾ ਧਿਆਨ ਦੇ ਨਾਲ ਤੇ ਫਿਰ ਆਪੇ ਫਰਕ ਪੈ ਜਾਣਾ। ਹੁਣ ਰੋਟੀ ਪਾਣੀ ਤੇ ਆਪ ਹੀ ਭਰਜਾਈ ਦਿੰਦੀ ਆ। ਆਹੋ, ਨਹੀਂ ਨਿੱਕੀ ਨੀ ਗੀ ਚੰਗੀ, ਉਹਦਾ ਬਹੁਤ ਮਾੜਾ ਹਾਲ ਆ, ਉਹ ਤੇ ਸੁਭਾਅ ਮਾਸਾ ਨਹੀਂ ਚੰਗਾ ਉਹਦਾ। ਆਹੋ, ਉਹਦਾ ਕੀ ਕਹਿਣਾ ਵਾ, ਬੋਲਦੀ ਵੀ ਨਹੀਂ ਚੰਗਾ ਕਿਸੇ ਨਾਲ, ਜਿਹਨੂੰ ਨੀ ਉਹਨੂੰ ਟੁੱਟ ਟੁੱਟ ਪੈਂਦੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹਰੇ ਕਿੱਦਾਂ ਦੀ ਆ ਸਗਾਤ। ਹਾਂ, ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਨਾ ਔਖਾ ਸੌਖਾ ਟਾਈਮ ਕੱਢੋ ਥੋੜਾ ਜਿਹਾ, ਮੈਂ ਘਰ ਆ ਜਾਣਾ ਵਾ। ਮੈਨੂੰ ਥੋੜਾ ਜਿਹਾ ਇਹ ਆ ਵੀ ਵੀਰ ਪੈਰਾਂ ਤੇ ਆ ਜਾਏ ਵਿਚਾਰਾ, ਚੱਲ ਠੀਕ ਹੋ ਜੇ, ਹੋਰ ਕੀ ਚਾਹੀਦਾ ਵਾ। ਜੇ ਮੇਰੇ ਉੱਥੇ ਰਿਆਂ ਨੂੰ ਫਰਕ ਪੈ ਜਾਊਗਾ ਤੇ ਫਿਰ ਕੀ ਆ, ਔਖੇ ਸੌਖੇ ਦਿਨ ਤੇ ਮਨਜਿੰਦਰ ਲੰਘ ਹੀ ਜਾਂਦੇ ਹੁੰਦੇ ਆ। ਹਾਂਜੀ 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 ਹਾਂਜੀ, ਕੋਈ ਨਹੀਂ, ਕੋਈ ਨਹੀਂ, ਮੈਂ ਆ ਜਾਊਂਗੀ। ਠੀਕ ਜੇ, ਚੰਗਾ ਚੰਗਾ ਚੰਗਾ, ਸਤਿ ਸ਼੍ਰੀ ਅਕਾਲ। ਲੈ ਦੱਸ, ਉਹ ਵੀ ਤੇ ਵਿਚਾਰੇ ਤੰਗ ਹੀ ਆ ਨਾ, ਮੁੰਡਾ ਵਾ ਸਕੂਲ ਜਾਂਦਾ ਵਾ, ਫਿਰ ਟਿਊਸ਼ਨ ਤੇ ਵੀ ਜਾਣਾ ਹੁੰਦਾ, ਇਦਾਂ ਤੇ ਬਹੁਤ ਤੰਗੀ ਵਾਲੀ ਗੱਲ ਵਾ, ਪਰ ਬੰਦਾ ਕੀ ਕਰੇ ਹੁਣ, ਇੱਥੇ ਮਜਬੂਰੀ ਆ, ਮਜਬੂਰੀ ਕਰਕੇ ਮੈਂ ਰਹਿਣ ਡਈ। ਮੇਰਾ ਕਿਹੜਾ ਜੀ ਕਰਦਾ ਵਾ ਵੀ ਮੈਂ ਇੰਨੇ ਦਿਨ ਬਹਿ ਰਵਾਂ। ਮੈਨੂੰ ਵੀ ਪਤਾ ਮੇਰੇ ਘਰ ਦਾ ਖਲਾਰਾ ਮੁੜ ਕੇ ਸਾਂਭਿਆ ਨਹੀਂ ਜਾਣਾ ਕਿੰਨੇ ਦਿਨ, ਪਰ ਕੀ ਕਰਨਾ ਫਿਰ, ਔਖੇ ਸੌਖੇ ਵੇਲੇ ਲਾਗੇ ਲੱਗਣਾ ਪੈਂਦਾ ਭੈਣ ਭਰਾਵਾਂ ਦੇ। ਚੱਲ ਮਨਾ, ਉੱਠ ਕੇ ਵੇਖਾਂ ਭਲਾ।